ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਅ, ਜਗਜੀਤ ਸਿੰਘ ਡੱਲੇਵਾਲ ਦਾ ਅੱਜ ਛੱਤੀਵਾਂ ਦਿਨ ਸੀਗਾ ਅਨਸ਼ਨ ਤੇ ਬੈਠਿਆਂ। ਸੋ ਇੱਕ ਤਾਂ ਅੱਜ ਅ, ਉਹਨਾਂ ਦਾ ਮੈਡੀਕਲ ਐਗਜ਼ਾਮੀਨੇਸ਼ਨ ਕਰਵਾਉਣਾ ਜ਼ਰੂਰੀ ਸੀਗਾ। ਉਹਦੇ ਵਾਸਤੇ ਇੱਕ ਪੂਰੀ ਡਾਕਟਰਸ ਦੀ ਟੀਮ ਜਿਹੜੀ ਹੈ, ਉਹਨਾਂ ਨੇ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ। ਉਹਦੇ ਨਾਲ ਨਾਲ ਉਹਨਾਂ ਦੇ ਬਲੱਡ ਸੈਂਪਲਸ ਲਏ ਗਏ, ਅ, ਜਿਹਦੇ ਵਿੱਚ ਆਲਮੋਸਟ ਵੀਹ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਡਿਫਰੈਂਟ ਆਰਗਨਸ ਦੇ। ਉਹਦੀ ਸ਼ਾਮ ਤੱਕ ਰਿਪੋਰਟ ਆ ਜਾਏਗੀ। ਤੇ ਬੋਡੀਲੀ ਐਗਜ਼ਾਮਿਨ ਕੀਤਾ, ਕੁਝ ਵੀਕ ਨੇ, ਬਟ ਅਦਰਵਾਈਜ਼ ਉਹਨਾਂ ਦਾ ਮੋਰਲ ਕਾਫੀ ਅਪ ਹੈਗਾ ਤੇ ਉਹ ਸਾਰੀ ਗੱਲਬਾਤ ਹੋਈ ਉਹਨਾਂ ਨਾਲ।
ਸਰ, ਟ੍ਰੀਟਮੈਂਟ ਲੈਣ ਵਾਸਤੇ ਕੋਈ ਉਹਨਾਂ ਵੱਲੋਂ ਸਹਿਮਤੀ ਜਤਾਈ ਗਈ?
ਦੇਖੋ, ਅਸੀਂ ਤਾਂ ਅਪੀਲ ਕਰਦੇ ਹੀ ਹਾਂ, ਗਵਰਨਮੈਂਟ ਅਪੀਲ ਕਰ ਰਹੀ ਹੈ, ਉਹਨਾਂ ਨੂੰ ਅਪੀਲ ਕਰ ਰਿਹਾ ਕੋਈ ਟ੍ਰੀਟਮੈਂਟ ਲੈ ਲੈਣ ਤੇ ਉਹਦੇ ਨਾਲ ਨਾਲ ਉਹਨਾਂ ਦਾ ਐਗਜ਼ਾਮੀਨੇਸ਼ਨ ਵੀ ਕੀਤਾ ਜਾ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਉਹਨਾਂ ਨਾਲ ਡਿਸਕਸ਼ਨਸ ਚੱਲ ਰਹੀਆਂ ਨੇ।
ਇੱਕ ਨਾ ਕਿਸਾਨਾਂ 'ਚ ਬੜਾ ਵਧੀਆ ਪੈਨਿਕ ਬਣਿਆ ਹੋਇਆ ਵੀ ਕੋਈ ਡੱਲੇਵਾਲ ਸਾਹਿਬ ਨੂੰ ਚੱਕਣ ਦਾ ਕੋਈ ਗੱਲ ਚੱਲ ਰਹੀ ਹੈ ਇਸ ਤਰ੍ਹਾਂ ਪੁਲਿਸ ਵੱਲੋਂ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈ ਕੋਈ ਜੀ?
ਦੇਖੋ, ਇਸ ਮੌਕੇ ਤੇ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਅਸੀਂ ਤਾਂ ਅ, ਜਿਹੜੀ ਗੱਲਬਾਤ ਕਰ ਰਹੇ ਹਾਂ, ਚਰਚਾਵਾਂ ਚੱਲਦੀਆਂ ਪਈਆਂ, ਸਾਰਾ ਕੁਝ ਹੈਗਾ। So let's hope for the best.
ਕੁਝ ਵੀਡੀਓਜ਼ ਜਿਹੜੀਆਂ ਵਾਇਰਲ ਹੋ ਰਹੀਆਂ ਸਰ ਲਗਾਤਾਰ, ਜਿਹਦੇ 'ਚ ਦੱਸਿਆ ਜਾ ਰਿਹਾ।
ਨਹੀਂ, ਮੈਂ ਕੋਈ ਵੀਡੀਓ ਨਹੀਂ ਦੇਖੀ, ਬਟ ਹਾਲ ਤਾਂ ਹਾਲ ਦੀ ਘੜੀ ਤਾਂ ਮਤਲਬ ਠੀਕ ਹੈ, ਗੱਲਬਾਤ ਚੱਲ ਰਹੀ ਹੈ ਸਾਰੀਆਂ ਚੀਜ਼ਾਂ।
ਸ਼ੰਕਾ ਜਤਾਈ ਜਾ ਰਹੀ ਆ ਵੀ ਕੋਰਟ ਦੀਆਂ ਹਦਾਇਤਾਂ ਮੁਤਾਬਕ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕੋਈ ਵੀ ਐਕਟੀਵਿਟੀ ਕਰ ਸਕਦੀ ਹੈ।
ਦੇਖੋ, ਹਾਲ ਦੀ ਘੜੀ ਤਾਂ ਠੀਕ ਹੀ ਹੈਗਾ, ਹੁਣ ਜਾ ਕੇ ਐਗਜ਼ਾਮੀਨੇਸ਼ਨ ਕਰਵਾਇਆ, ਮੈਡੀਕਲ ਕੀਤੇ।
ਕੋਈ ਇਸ ਸੰਬੰਧੀ ਕਿਸਾਨਾਂ ਕੋਲ ਕੋਈ ਹੋਈ ਗੱਲਬਾਤ, ਕੋਈ ਸਹਿਮਤੀ, ਕੋਈ ਵੀ ਕੋਈ ਮੈਡੀਕਲ ਟ੍ਰੀਟਮੈਂਟ ਲੈਣ ਦੀ?
ਦੇਖੋ, ਚਰਚਾਵਾਂ ਚੱਲਦੀਆਂ ਸਾਰੀ, ਉਹਨਾਂ ਨਾਲ ਡਿਸਕਸ਼ਨ ਚੱਲ ਰਹੀ ਹੈ, ਆਲਰੇਡੀ ਕਹਿ ਰਹੇ ਸੀ। Thank you very much ਜੀ।